ਪਹਿਲਾਂ ਤੁਸੀਂ ਆਪਦੀ ਗੱਲ ਦੱਸਣੀ, ਬਾਅਦ ਚ ਸਵਾਲ।
ਬਾਬਾ ਜੀ ਨੂੰ ਸਧਾਰਨ ਵਿਅਕਤੀ ਸਮਝ ਕੇ, ਉਦੋਂ ਇਹ ਗੜ੍ਹੀ ਕਹਿ ਲਓ, ਕਿਲ੍ਹਾ ਕਹਿ ਲਓ, ਇਹਦਾ ਨਿਰਮਾਣ ਹੋ ਰਿਹਾ ਸੀ ਤੇ ਵਗਾਰ ਵਾਲਾ ਜਿਹੜਾ ਲੇਬਰ ਦਾ ਜਿਹੜਾ ਜ਼ਮਾਨਾ ਸੀਗਾ, ਉਹ ਜਿਹੜੇ ਰਾਜੇ ਦੇ ਛੋਟੇ ਕਰਿੰਦੇ ਸੀ, ਉਹਨਾਂ ਨੇ ਸਧਾਰਨ ਕੱਪੜਿਆਂ 'ਚ ਬਾਬਾ ਜੀ ਨੂੰ ਵੇਖ ਕੇ ਤੇ ਵਗਾਰ ਤੇ ਲਾ ਲਿਆ ਤੇ ਗਾਰੇ ਦੀ ਟੋਕਰੀ ਚੁਕਾਤੀ। ਤੇ ਪਰ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਕੋਈ ਕਰਨੀ ਵਾਲਾ ਫਕੀਰ ਆ, ਬਾਬਾ ਜੀ ਦੀ ਜਿਹੜੀ ਗਾਰੇ ਵਾਲੀ ਟੋਕਰੀ ਸੀ ਗਿੱਠ ਉੱਚੀ ਜਾਂਦੀ ਸੀ, ਤੇ ਉਹਨਾਂ ਨੂੰ ਆਪਦੀ ਗਲਤੀ ਦਾ ਅਹਿਸਾਸ ਹੋਇਆ। ਤੇ ਫਿਰ ਉਹਨਾਂ ਨੇ ਜਿਹੜਾ ਉਦੋਂ ਦਾ ਇੱਥੋਂ ਦਾ ਚੌਧਰੀ ਸੀ, ਮੋਕਲ ਸੀ, ਉਹਨੂੰ ਜਾ ਕੇ ਬੇਨਤੀ ਕੀਤੀ ਕਿ ਆਓ ਜੀ, ਉਹਨਾਂ ਤੋਂ ਆਪਾਂ ਮਾਫੀ ਮੰਗੀਏ। ਫਿਰ ਉਹ ਖੁਦ ਆ ਕੇ ਬਾਬਾ ਜੀ ਤੋਂ ਉਹਨਾਂ ਨੇ ਮਾਫੀ ਮੰਗੀ ਕਿ ਸਾਡੇ ਤੋਂ ਗਲਤੀ ਹੋਈ ਹੈ। ਫਿਰ ਇੱਥੇ ਬਾਬਾ ਜੀ ਨੇ ਉੱਥੇ ਵੀ ਆਪਦੀ ਗੋਦੜੀ ਸਾਹਿਬ ਵਾਲੇ ਸਥਾਨ ਤੇ ਭਗਤੀ ਕੀਤੀ, ਪਰ ਇੱਥੇ 40 ਦਿਨਾਂ ਦਾ ਇਸਲਾਮ 'ਚ, ਜਿੱਥੇ ਹੁਣ ਮੌਜੂਦਾ ਟਿੱਲਾ ਸਾਹਿਬ ਹੈ, ਚਿਲੀਹਾ ਕੱਟਿਆ ਇਸਲਾਮ 'ਚ। 40 ਦਿਨ ਉਹਨਾਂ ਨੇ ਇੱਥੇ ਭਗਤੀ ਕੀਤੀ ਤੇ ਆਪਦੇ ਪਵਿੱਤਰ ਚਰਨਾਂ ਨਾਲ ਇਹ ਜਿਹੜਾ ਸਥਾਨ ਆ ਪਵਿੱਤਰ ਕੀਤਾ। ਤੇ ਹੁਣ ਸੇਖੋਂ ਸਾਹਿਬ ਜਿਹੜੇ ਸਾਡੇ ਜਿਹੜੇ ਫਾਊਂਡਰ ਚੇਅਰਮੈਨ ਸੀ, ਸੰਸਥਾਪਕ ਸੀਗੇ, ਉਹਨਾਂ ਨੇ 1969 ਚ ਇਹਦਾ ਜਿਹੜਾ ਇਸ ਸਥਾਨ ਦਾ ਸੇਵਾ ਸੰਭਾਲੀ ਸੀ ਤੇ 54 ਸਾਲ ਸੇਵਾ ਕਰਕੇ 10 ਦਸੰਬਰ 1923 ਨੂੰ ਉਹਨਾਂ ਦਾ ਦੇਹਾਂਤ ਹੋਇਆ। ਉਹਨਾਂ ਦੇ ਦੇਹਾਂਤ ਤੋਂ ਬਾਅਦ ਦੂਜਾ ਆਗਮਨ ਪੁਰਬ ਹੈ, ਜਿਹੜਾ ਆਪਾਂ ਹਰ ਸਾਲ ਦੀ ਤਰ੍ਹਾਂ 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਸਾਰੇ ਬਾਬਾ ਫਰੀਦ ਦੀ ਨਾਮ ਲੇਵਾ ਸੰਗਤ ਇਸ ਇਲਾਕੇ ਦੀ, ਇਸ ਜ਼ਿਲ੍ਹੇ ਦੀ, ਦੂਰੋਂ ਦੂਰੋਂ ਲੋਕ ਇੱਥੇ ਆਉਣਗੇ, ਉਹ ਆਪਾਂ ਮਨਾਉਣ ਜਾ ਰਹੇ ਹਾਂ। 19 ਤਰੀਕ ਨੂੰ ਸੁਬਹ ਟਿੱਲਾ ਬਾਬਾ ਫਰੀਦ ਵਿਖੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪੈਣਗੇ। ਉਪਰੰਤ ਇੱਥੋਂ ਦੇ ਮਾਨਯੋਗ ਡਿਪਟੀ ਕਮਿਸ਼ਨਰ ਉੱਥੇ ਆ ਕੇ ਸੰਗਤਾਂ ਨੂੰ ਸੰਬੋਧਨ ਕਰਨਗੇ ਔਰ ਇੱਕ ਰਸਮੀ ਜਿਹੜੀ ਸ਼ੁਰੂਆਤ, ਰਵਾਇਤ ਹੈ ਜਿਹੜੀ, ਉਹ ਮੇਲੇ ਦੀ ਸ਼ੁਰੂਆਤ ਕਰਾਉਣਗੇ। ਹਾਂ, ਇਸ ਵੇਲੇ ਅਸੀਂ ਇੱਕ ਤਾਂ ਸੇਖੋਂ ਸਾਹਿਬ ਦੇ ਜਿਉਂਦਿਆਂ ਜੀ ਇਮਾਨਦਾਰੀ ਦਾ ਅਵਾਰਡ ਬੰਦ ਕਰ ਦਿੱਤਾ ਸੀ, ਕਿਉਂਕਿ ਇਮਾਨਦਾਰੀ ਦਾ ਬੰਦੇ ਦੀਆਂ ਸੋਚਾਂ ਹੀ ਇਮਾਨਦਾਰ ਹੈ ਨਹੀਂ, ਸੱਚੀ ਗੱਲ ਹੈ। ਹੁਣ ਅਸੀਂ ਜਿਹੜਾ ਦਿੰਨੇ ਆ, ਇੱਕ ਤਾਂ ਅਵਾਰਡ ਉਹੀ ਪੁਰਾਣਾ ਸਮਾਜ ਸੇਵੀ ਅਵਾਰਡ ਜਿਹੜਾ ਦਿੰਨੇ ਆ। ਪਹਿਲਾਂ ਉਹ ਭਗਤ ਪੂਰਨ ਸਿੰਘ ਜੀ ਦੇ ਨਾਂ ਤੇ ਸੀ, ਪਰ ਜਦੋਂ ਅਸੀਂ ਬਾਬਾ ਫਰੀਦ ਇਮਾਨਦਾਰੀ ਅਵਾਰਡ ਬੰਦ ਕਰ ਦਿੱਤਾ ਤੇ ਉਹਦਾ ਨਾਂ ਅਸੀਂ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਰੱਖ ਦਿੱਤਾ, ਜਿਹਦੇ 'ਚ 1 ਲੱਖ ਰੁਪਈਆ ਰਾਸ਼ੀ ਹੁੰਦੀ ਹੈ। ਉਹਦੇ ਵਾਸਤੇ ਅਸੀਂ 10 ਸਤੰਬਰ ਤੱਕ ਅਰਜ਼ੀਆਂ ਮੰਗੀਆਂ। ਅਰਜ਼ੀਆਂ ਇੱਥੇ ਬਾਬਾ ਫਰੀਦ ਪਬਲਿਕ ਸਕੂਲ ਹਰਿੰਦਰਾ ਨਗਰ ਚੇਅਰਮੈਨ ਸਾਹਿਬ ਦੇ ਦਫ਼ਤਰ 'ਚ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਕੋਈ ਭਾਵੇਂ ਉਹ ਸੰਸਥਾਵਾਂ, ਭਾਵੇਂ ਨਿੱਜੀ ਰੂਪ 'ਚ ਹੈ, ਉਹ ਇੱਥੇ ਉਹ ਪਹੁੰਚਾ ਸਕਦੇ ਆ ਆਪਦੇ ਪੂਰਾ ਵੇਰਵਾ, ਬਾਇਓਡਾਟਾ, ਜੋ ਉਹਨਾਂ ਨੇ ਕੰਮ ਕੀਤਾ, ਪਰ ਨਾਲ ਕੋਈ ਦੋ ਬੰਦੇ ਉਹਨਾਂ ਦੀ ਦੂਜਾ ਰਿਕਮੈਂਡੇਸ਼ਨ ਕਰਨ। ਦੂਜਾ ਅਵਾਰਡ ਜਿਹੜਾ ਅਸੀਂ ਪਿਛਲੇ ਸਾਲ ਹੀ ਸ਼ੁਰੂ ਕੀਤਾ, ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ, ਉਹਦੀ ਰਕਮ 50,000 ਹੈ ਤੇ ਉਹਦੇ ਵਾਸਤੇ ਜਿਹੜੀ ਉਹ ਅਸੀਂ ਕੋਈ ਸਾਹਿਤ ਕਿਸੇ ਨੇ ਨਾਮ ਨਾਲ ਖੱਟਿਆ ਹੋਵੇ, ਕਿਸੇ ਨੇ ਕਲਾ 'ਚ ਖੱਟਿਆ ਹੋਵੇ, ਕਿਸੇ ਨੇ ਕੋਈ ਵਿੱਦਿਆ 'ਚ ਬਹੁਤ ਇਲਾਕੇ ਦਾ, ਪੰਜਾਬ ਦਾ ਨਾਂ ਰੋਸ਼ਨ ਕੀਤਾ ਹੋਵੇ, ਇਹ ਖੇਡਾਂ 'ਚ ਕੀਤਾ ਹੋਵੇ, ਇਹਦੀ ਸਾਰੀ ਦੋਨਾਂ ਅਵਾਰਡਾਂ ਦੀ ਜੁਰਿਸਡਿਕਸ਼ਨ ਪੰਜਾਬ ਹੈ। ਫਿਰ ਸਾਡੀ ਸਮੁੱਚੀ ਕਮੇਟੀ ਪਹਿਲਾਂ ਉਹਨੂੰ ਸ਼ਾਰਟ ਲਿਸਟ ਕਰਦੀ ਹੈ। ਸ਼ਾਰਟ ਲਿਸਟ ਕਰਨ ਤੋਂ ਅਸੀਂ ਬਹੁਤ ਬਰੀਕੀ ਨਾਲ ਆਪ ਛਾਣਬੀਣ ਕਰਕੇ ਆਪਦੇ ਹਰ ਸੋਰਸ ਤੋਂ ਜਿੰਨਾ ਅਸੀਂ ਕਰ ਸਕਦੇ ਹਾਂ ਮੈਕਸੀਮਮ ਉਹਦੀ ਖੋਜਬੀਨ ਕਰਨ ਤੋਂ ਬਾਅਦ ਅਸੀਂ ਉਹ ਅਵਾਰਡ ਦੇਣ ਦਾ ਉਹਨਾਂ ਦੇ ਨਾਂ ਅਨਾਉਂਸ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 12ਵੀਂ ਸਦੀ ਦੇ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ 23 ਸਤੰਬਰ ਨੂੰ ਫ਼ਰੀਦਕੋਟ ਦੀ ਧਰਤੀ ਤੇ ਆਏ ਸੀ ਤੇ ਉਹਨਾਂ ਦੀ ਯਾਦ ਵਿੱਚ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ, ਜਿਹੜੇ ਕਿ ਸਾਡੇ ਫਾਊਂਡਰ ਚੇਅਰਮੈਨ ਹੈ, ਉਹਨਾਂ ਨੇ 21ਵੀਂ ਸਦੀ ਦੇ ਵਿੱਚ 1969 ਤੋਂ ਉਹਨਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਕਰਨਾ ਸ਼ੁਰੂ ਕੀਤਾ ਸੀਗਾ। ਉਹਨਾਂ ਦੀ ਮਿਹਨਤ ਅਤੇ ਤਪੱਸਿਆ ਕਰਕੇ ਇਹ ਬਾਬਾ ਫਰੀਦ ਦਾ ਟਿੱਲਾ ਬਾਬਾ ਫਰੀਦ ਗੁਰਦੁਆਰਾ ਬਣਿਆ। ਉਸ ਤੋਂ ਬਾਅਦ ਬਾਬਾ ਫਰੀਦ ਪਬਲਿਕ ਸਕੂਲ, ਬਾਬਾ ਫਰੀਦ ਲਾਅ ਕਾਲਜ ਅਤੇ ਗੁਰਦੁਆਰਾ ਗੋਦੜੀ ਸਾਹਿਬ। ਉਹਨਾਂ ਦੀ ਬਦੌਲਤ ਹੀ ਬੜਾ ਬੱਚਿਆਂ ਨੇ, ਜਿਨ੍ਹਾਂ ਨੂੰ ਬੱਚੇ ਜਿਹੜੇ ਪੜ੍ਹ ਸਕਦੇ ਆ, ਉਹਨਾਂ ਨੂੰ ਫ੍ਰੀ ਸਹੂਲਤ ਵੀ ਦਿੱਤੀ ਗਈ, ਹੋਰ ਬੜੀਆਂ ਸਹੂਲਤਾਂ ਦਿੱਤੀਆਂ ਗਈਆਂ। ਇਹ ਆਗਮਨ ਪੁਰਬ 56 ਸਾਲ ਐਤਕੀਂ ਮਨਾਉਣ ਜਾ ਰਹੇ ਹਾਂ। ਇਹ ਜਿਹੜਾ ਧਾਰਮਿਕ ਸਮਾਗਮ ਹੈ, ਵਿੱਦਿਅਕ ਅਤੇ ਧਾਰਮਿਕ ਸਮਾਗਮ ਜਿਹੜਾ ਹੋ ਰਿਹਾ ਹੈ, ਇਹ 19 ਸਤੰਬਰ ਤੋਂ ਸ਼ੁਰੂ ਹੋ ਰਿਹਾ ਹੈ। ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਅਤੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਤੋਂ ਉਪਰੰਤ ਇਹ ਆਰੰਭ ਹੋਏਗਾ ਗੁਰਦੁਆਰਾ ਟਿੱਲਾ ਸਾਹਿਬ ਤੋਂ। ਰਾਤ ਨੂੰ ਕਥਾ ਤੇ ਕੀਰਤਨ 19 ਤਰੀਕ ਨੂੰ ਟਿੱਲਾ ਬਾਬਾ ਫਰੀਦ ਵਿਖੇ ਹੋਏਗਾ। 20 ਤਰੀਕ ਨੂੰ ਵੀ ਇਸੇ ਤਰ੍ਹਾਂ ਗੁਰਦੁਆਰਾ ਟਿੱਲਾ ਸਾਹਿਬ ਵਿਖੇ ਕਥਾ ਤੇ ਕੀਰਤਨ ਹੋਏਗਾ। 21 ਤਰੀਕ ਨੂੰ ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਤੋਂ ਬਾਅਦ ਰਾਤ ਨੂੰ ਕਥਾ ਦਰਬਾਰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਹੋਏਗਾ ਤੇ ਮਹਾਨ ਕੀਰਤਨ ਦਰਬਾਰ ਜਿਹੜਾ 22 ਤਰੀਕ ਨੂੰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਹੋਏਗਾ। 23 ਤਰੀਕ ਨੂੰ ਸਵੇਰੇ ਸਵੇਰੇ 8 ਵਜੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਉਪਰੰਤ 9 ਵਜੇ ਸ਼੍ਰੀ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਏਗਾ ਟਿੱਲਾ ਬਾਬਾ ਫਰੀਦ ਤੋਂ। ਸ਼ਹਿਰ ਦੀਆਂ ਅਲੱਗ-ਅਲੱਗ ਰਸਤੇ ਹੁੰਦੇ ਹੋਏ 1 ਵਜੇ ਆਪਣਾ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਪਹੁੰਚ ਕੇ ਉੱਥੇ ਅਵਾਰਡ ਜਿਹੜੇ ਦਿੱਤੇ ਜਾਣੇ ਹਨ, ਦੋ ਅਵਾਰਡ ਜਿਹੜੇ Service for Humanity Baba Farid Award, ਜਿਹੜਾ ਕਿ 1 ਲੱਖ ਰੁਪਏ ਰਾਸ਼ੀ, ਸਰੋਪਾ ਤੇ ਨਾਲ ਸੈਨੀਟਾਈਜ਼ਰ ਦਿੱਤੀ ਜਾਏਗੀ। ਇੱਕ ਜਿਹੜਾ ਕਿ ਪਿਛਲੇ ਸਾਲ ਅਸੀਂ ਜਿਹੜਾ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਐਵਾਰਡ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਦਿੱਤਾ ਜਾਏਗਾ। ਤੇ ਇਹ ਸਾਰੇ ਸਾਰੇ ਪ੍ਰੋਗਰਾਮ ਜਿਹੜੇ ਸੀ ਧਾਰਮਿਕ ਜਿਹੜੇ ਕੀਤੇ ਜਾ ਰਹੇ ਹਨ ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਇਸ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚ ਕੇ ਇਸ ਸਮਾਗਮ ਦੀ ਰੌਣਕ ਵਧਾਓ ਅਤੇ ਸਾਨੂੰ ਬੇਨਤੀ ਵੀ ਕਰਾਂਗੇ ਕਿ ਜੇ ਡਿਸਪੋਜ਼ਲ ਜਿਹੜਾ ਨਾ ਵਰਤਿਆ ਜਾਵੇ, ਜਿਹੜਾ ਜੇ ਡੀਜੇ ਜਿਹੜਾ ਲਗਾਇਆ ਜਾਂਦਾ ਲੰਗਰ ਵਾਸਤੇ ਜਿਹੜਾ, ਉਹ ਵੀ ਘੱਟ ਆਵਾਜ਼ ਦੇ ਵਿੱਚ ਜਿਹੜਾ ਕੀਤਾ ਜਾਵੇ, ਸਫਾਈ ਦਾ ਧਿਆਨ ਰੱਖਿਆ ਜਾਵੇ। ਇਹ ਅਪੀਲ, ਇਹ ਸਾਰੇ ਸੁਸਾਇਟੀ ਵੱਲੋਂ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।